ਮੇਰਾ ਨਾਮ ਜੀ ਸੋਨ ਸਿੰਘ ਸਭਰਾ ਇਕਤਾ ਗਰਾਹ ਜਹਬੰਦੀ ਦਾ ਮੈਂ ਬਲਾਕ ਪਰਦਾਣਾ ਜੀ ਕੀ ਗੱਲ ਹੋ ਜਾਂਦੇ ਟਰਾਫਰਾਂ ਦਾ ਜਿਹੜਾ ਚੋਰੀ ਹੋ ਗਿਆ ਟਰਾਫਰ ਨੂੰ ਇੱਕ ਨਹੀਂ ਜੀ ਚੋਰੀ ਹੋਇਆ ਟਰਾਫਰ ਨੂੰ ਬਹੁਤ ਜਿਆਦਾ ਚੋਰੀ ਹੋਈ ਹੈ ਜੀ ਅੱਜ ਨੂਪੇਸ਼ਾ ਦੀ ਬੈਗ ਦੇ ਲਾਗੇ ਰਾਤ ਦਾ ਟਰਾਫਰ ਲਾਇਆ ਚੋਰਾਂ ਨੇ ਤੇ ਇਹਨਾਂ ਨੂੰ ਪਤਾ ਲੱਗ ਗਿਆ ਰੌਲਾ ਪਾਇਆ ਵਾ ਤੇ ਛੱਡ ਕੇ ਵਿੱਚੇ ਮੋਟਰਸਾਈਕਲ ਸਾਰਾ ਭੱਜ ਗਏ ਆ ਕੁਝ ਇਹਨਾਂ ਨੂੰ ਸ਼ੱਕ ਜਿਹੜੇ ਬੰਦਿਆਂ ਦੇ ਉਹ ਨਹੀਂ ਜਾਣੇ ਪੁਲਿਸਾਂ ਲੱਗੇ ਅਰਜ਼ੀ ਵੀ ਨਾ ਦਿੱਤੀ ਕਿ ਸਾਡਾ ਟਰਾਫਰ ਨੱਥਾ ਜੀ ਲਗਭਗ 20 ਦਿਨ ਹੋ ਗਏ ਉਹਦਾ ਸਾਰਾ ਤੇਲ ਸਾਰਾ ਕੁਝ ਕੱਢ ਕੇ ਲੈ ਗਏ ਘਰ ਤੇ ਹੋਰ بڑے ਟਰਾਂਫਰ ਮੁਲਥੇ ਆ ਜੀ ਕਿਸੇ ਦਾ ਉਸਮਾਨ ਕੱਢਿਆ ਜਾਂਦਾ ਕਿਸੇ ਦੀ ਕੇਵਲਾ ਵਡੀਆਂ ਜੰਨੀਆਂ ਜਿਨੇ ਇਲਾਕੇ ਲੋਕਾਂ ਨੂੰ ਪਿਸਤੌਲ ਦੀ ਨੋਕ ਤੇ ਜਿਹੜੇ ਦਾਤਰ ਵਿਖਾ ਕੇ ਤੇ ਲੋਕ ਲੁੱਟੇ ਜਾ ਰਹੇ ਆ ਬੇਹੱਦ ਅਨ ਪਿਆ ਜੀ ਅਨ ਇਹ ਸਰਕਾਰ ਦੇ ਵਿੱਚ ਤੇ ਮੈਂ ਤੇ ਇੰਨਾ ਕਦੇ ਉਹ ਸਾਰੀ ਜ਼ਿੰਦਗੀ ਜਾਣ ਪਿਆ ਨਹੀਂ ਵਖਿਆ ਜਿੱਥੇ ਕੋਈ ਕੋਈ ਜਾਂਦਾ ਕੋਈ ਸੇਫਟੀ ਨਹੀਂ ਗਈ ਜਿੱਥੇ ਕਿਸ ਨੂੰ ਮਰਜ਼ੀ ਕੋ ਲੋਟ ਲੈਂਦਾ ਜਿਨੇ ਸਿਕਟਾ ਪੀਂਦੇ ਰਹਿੰਦੇ ਆ ਜੀ ਸਮੈਗਾ ਪੀਂਦੇ ਰਹਿੰਦੇ ਆ ਨਾ ਕੋ ਪੁਲਿਸ ਦਾ ਮੁਲਾਜ਼ਮ ਹੈਗਾ ਤਿੰਨ ਚਾਰ ਪੁਲਿਸ ਦੇ ਮੁਲਾਜ਼ਮਾਂ ਵੀ ਜਿਹੜੇ ਚੌਂਕੀ ਦੇ ਵਿੱਚ ਹੀ ਮਾਸੂਤਰ ਹੁੰਦਾ ਉਹਨਾਂ ਤੋਂ ਕੰਮ ਤੇ ਬਹੁਤ ਜ਼ਿਆਦਾ ਲੋਕਾਂ ਨੂੰ ਆ ਪਰੇਸ਼ਾਨੀ ਹੈ ਜੀ ਜਿਹਦੇ ਹੁਣ ਟ੍ਰਾਫਿਕ ਨੂੰ ਲੈ ਗਿਆ ਸੀ ਜਿੰਦੇ ਵਿੱਚ ਜੇ 4 ਦਿਨ ਮੀਂਹ ਨਾ ਪੈਂਦਾ ਤੇ ਆ ਹੁਣ ਪੈ ਗਿਆ ਕਰਕੇ ਬਚਾਓ ਇਹਨਾ ਹੁਣ ਟ੍ਰਾਫਿਕ ਮਿਲਣਾ ਨਹੀਂ ਕਰਨਾ ਦਾ ਫਸਲੀ ਬਰਬਾਦ ਹੋ ਇਹਨਾਂ ਦੇ ਗਾਂ ਜੀ ਜਿਹੜੀ ਉਹ ਖੁਦਕਸ਼ੀਆਂ ਨੂੰ ਜਿਹੜੇ ਤੁਰਨੇ ਪੈਣੇ ਜੀ ਕਿੰਨੇ ਕੁ ਦਾ ਟਾਈਮ ਹੈ ਰਾਤ ਦੇ ਚੋਰ ਇਹਨਾਂ ਦੇ ਦਸਮ ਨਤਾਬ ਤੇ 10 ਦਾ ਟਾਈਮ ਸੀ ਜੀ ਤੇ 10 ਦੇ ਟਾਈਮ ਤੇ ਜਦੋਂ ਇਹਨਾਂ ਨੂੰ ਰੋਲਾ ਰੱਪਾ ਇੱਥੇ ਪਿਆ ਦੇ ਉੱਤੋਂ ਛੱਡ ਕੇ ਮੋਟਰਸਾਈਕਲ ਵਿੱਚ ਭੱਜ ਗਏ ਤੇ ਆਹ ਟ੍ਰਾਫਿਕ ਫਾਰਮ ਦੇ ਵਿੱਚੋਂ ਸਮਾਨ ਜਿਹੜਾ ਇੱਕ ਦਿਨ ਪਹਿਲਾਂ ਕੱਢ ਕੱਢ ਕੇ ਲੈ ਕੇ ਜਾ ਬਾਕੀ ਦਾ ਉਹ ਕੱਢਣ ਆਏ ਉਹਨਾਂ ਚੋਰ ਥੋੜੇ ਉਹ ਤੇ ਡਾਕੇ ਮਾਰਦੇ ਆ ਚੋਰ ਤਾਂ ਨਾ ਚੋਰੀ ਕਰਦਾ ਤੇ ਡਾਕੇ ਮਾਰਦੇ ਉਹਨਾਂ ਦੇ ਜਿਨੇ ਲਾਪਾਣਾ ਜੈ ਤਰ੍ਹਾਂ ਰਿਆ ਦੀ ਇਹੋ ਸਾਰੇ ਦੇਹੇਬੰਦੀ ਨਾਲ ਅਸੀਂ ਸਲਾਹ ਕੀਤੀ ਹੈ ਅਸੀਂ ਸਾਰਾ ਕਢਾਵਾਂਗੇ ਜਿੱਥੋਂ ਤੱਕ ਇਹਨਾਂ ਦਾ ਪਿੱਛੇ ਸਮਾਨ ਜਿੱਥੋਂ ਤੱਕ ਜਾ ਇਹਨਾਂ ਨੇ ਕਿਹਦੇ ਕੋਲ ਵੇਚਿਆ ਕੀ ਹੋਇਆ ਕਦੋਂ ਦਾ ਹੈ ਗਏਗਾ ਕਿੰਨੇ ਕ ਦਿਨਾਂ ਲੁੱਟਖੋ ਕੀਤੀ ਹੈ ਸਾਰਾ ਅਸੀਂ ਪੁਲਿਸ ਤੋਂ ਦ ਇੱਕ ਥੋੜਾ ਪੱਤਰਕਾਰ ਜੇ ਤੁਸੀਂ ਤਾਂ ਹੁੰਦੇ ਬਹੁਤ ਖਬਰਾਂ ਲੈਂਦੇ ਜੇ ਆ ਪੱਤੀ ਕੀ ਹੋਇਆ ਵਾ ਕੀ ਕੁਝ ਨਹੀਂ ਹੋਇਆ ਇਹ ਤੇ ਬਹੁਤ ਜ਼ਿਆਦਾ ਅਨ ਅਨ ਪੈ ਗਿਆ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਇਹਦਾ ਕਾਨੂੰਨ ਦੇ ਨਾਂ ਦੀ ਕੋਈ ਚੀਜ਼ ਦਾ ਨਾਂ ਹੀ ਨਹੀਂ ਰਹਿ ਗਿਆ ਵੀ ਕਾਨੂੰਨ ਹੁੰਦਾ ਕੀ ਆ ਨਾ ਕੋ ਕਾਨੂੰਨ ਦਾ ਖੋਪ ਬੈਨ ਆ ਵੀ ਇਤਨਾ ਤੇ ਯੂਪੀ ਦੇ ਵਿੱਚ ਤੇ ਬਿਹਾਰ ਚ ਨਹੀਂ ਹੋਈ ਜਿੱਥੇ ਪੰਜਾਬ ਦਾ ਚਲ ਗਿਆ ਵਾ ਮੈਂ ਤਾਂ ਰਹਾਣ ਗਿਆ ਵੀ ਕਿਤਰਾ ਲੋਕਾਂ ਨੇ ਫਿਰਨਾ ਵਾ ਸੜਕਾਂ ਦੇ ਉੱਤੇ ਕਿਤਰਾ ਨੇ ਰਸਵੇਰੇ ਜਾਣਗੇ ਜੇ ਦਿਣੀ ਇਹ ਕੁਝ ਹੋਣ ਲੱਪੇ ਕੀ ਕੇ ਬਣੂਗਾ ਕੀ ਮੰਗੋਗੇ ਮੈਂ ਮੰਗ ਐਸਐਸਪੀ ਸਾਹਿਬ ਤੋਂ ਇਹ ਕਰਦਾ ਵੀ ਇਹਨਾਂ ਨੂੰ ਬਿਨਾਂ ਝਿਜਕ ਬਿਨਾਂ ਕਿਸੇ ਦੀ ਫੋਨ ਸੁਣੇ ਦਿ ਬੰਦਿਆਂ ਦਾ ਸਾਰੇ ਟਰੇਸ ਕੀਤੇ ਜਾਂ ਜਿੱਥੇ ਜਿੱਥੇ ਇਹਨਾਂ ਨੇ ਵੇਚੇ ਜਿੱਥੇ ਜਿੱਥੇ ਪਿੱਛੋਂ ਇਹਨਾਂ ਦਾ ਗਏਗਾ ਸਾਰਾ ਹੀ ਤੇ ਪਿਛਲੇ ਜਿਹੜੇ ਟਰਾਂਫਰ ਲਾਏ ਜਾਂਦੇ ਆ ਉਹ ਲਾਏ ਗਏ ਉਹਨਾਂ ਤੋਂ ਵੀ ਮਨਾਏ ਜਾਂ ਇਹਨਾਂ ਕਰੋੜਾ ਰੁਪਈਆ ਦਾ ਨੁਕਸਾਨ ਕਰਤਾ ਜੀ ਆਪਦੇ ਢਿੱਡ ਬਦਲੇ ਤੇ ਇਹਨਾਂ ਦਾ ਕੋਈ ਵੀ ਨਿਕਲਦਾ ਮੈਨੂੰ ਨਹੀਂ ਪਤਾ ਕੌਣ ਹੈ ਪਰ ਜਿਹੜਾ ਵੀ ਕੋਈ ਨਿਕਲਦਾ ਵਾ ਉਹਨੂੰ ਸ਼ਕਤੀ ਦੇ ਨਾਲ ਪਹਿਲਾਂ ਪਰਚਾ ਦੇਣ ਤੋਂ ਸਾਰਾ ਸਮਾਨ ਇਕੱਠਾ ਕੀਤਾ ਜਾਵੇ ਕਿੱਥੋਂ ਕਿੱਥੋਂ ਦੇ ਤਕਰੀਰੀ ਜੜਾਂ ਦੇ ਫਿਰ ਪਰਚਾ ਦੇਣਾ ਅਜਾ ਸਾਰ ਪਰਚਾ ਦੇ ਕੇ ਨਾ ਉਹ ਜੇਲ੍ਹ ਚ ਗਲ ਜੂਦੇ 2 ਮਹੀਨੇ ਨੂੰ ਫਿਰ ਜ਼ਮਾਨਤ ਕਰਾ ਕੇ ਆਏ ਉਹਨੇ ਕੰਮ ਨਹੀਂ ਕਰ ਕੁੱਲ ਕਰਾ ਕੇ ਛੱਡਾਂਗੇ ਜਿੱਥੇ ਵੇਚਦੇ ਆ ਆਰਤੀ ਅਜਾ ਕੁਵਾਰੀਓ ਉਹਨਾਂ ਨਹੀਂ ਗਾ ਜਿਹਨੂੰ ਇਹ ਸਮਾਨ ਮਿਲਦਾ ਤਾਂਬੇ ਦਾ ਉਹ ਕੋਈ ਅੰਨਾ ਨਹੀਂ ਗਾ ਜਿਹਨੇ 10000 ਦਾ ਜਾਂ 15 20 ਇਹ ਸਹੀ ਪੁੱਛੋ ਜੇ ਜਾਂ 10 ਦਾ ਟਰਫਾ ਮੋਂ ਦਾ 63000 ਰੇਟ ਆ ਅਹੀਂ ਚਲੋ ਮਹਿਕਮਾ ਨਾਲ ਸਰਕਾਰ ਨੂੰ ਨਾ ਲੱਗਦਾ ਨਾਲੇ ਸਾਡੀਆਂ ਫਸਲਾਂ ਸੜ ਜੰਨੀਆਂ ਤੇ ਜੇ ਇਹਨੂੰ ਮੋਲੋ ਲੈਣਾ ਪਵੇ ਤਾਂ 63000 ਦਾ ਆਉਂਦਾ ਏ ਤੇ 63 63000 ਦਾ 50 ਮੈਂ 10000 ਦਾ ਇਕੱਠਾ ਚੂਨਾ ਇਹਨਾਂ ਨੂੰ ਕੀ ਲੋੜ ਆ ਯਾਰ ਕੰਮ ਕਰਨ ਦੀ ਜਿਨ੍ਹਾਂ ਨੇ ਇਤਨਾ ਡਾਕੇ ਮਾਰ ਲੈਣੇ ਆ ਮੇਰਾ ਨਾ ਕੁਲਵਿੰਦਰ ਸਿੰਘ ਕਿਹੜਾ ਪਿੰਡਾ ਪਿੰਡ ਸਭ ਇਗਾ ਲੋ ਇਰਾਦਾਂ ਦੇ ਐਡੈਕਟਰਾਂ ਵਾਂਗ ਰਾਤ 10 ਵਜੇ ਸਾਡਾ ਟਰਾਂਸਫਰ ਚੋਰੀ ਕਰਨ ਆਏ ਆ 10 ਵਜੇ ਅਸੀਂ ਕੋਠੇ ਦੇ ਉੱਤੋਂ ਵੇਖਿਆ ਵਾ ਤੇ ਇਹ ਸਾਡੇ ਟਰਾਂਸਫਰ ਦੇ ਉੱਤੇ ਚੜੇ ਆ ਮੋਟਰਸਾਈਕਲ ਥੱਲੇ ਖੜਾ ਹੈਗਾ ਇਹਨਾਂ ਦਾ ਕਿੱਦਾਂ ਜਾਣਗੇ ਇਹ ਇਹ ਤਿੰਨ ਕਿ ਤਕਰੀਬਨ ਤਿੰਨ ਕਿ ਜਾਣੇ ਹੈਗੇ ਜਿਹੜੇ ਵੇਖੇ ਭੱਜਦੇ ਹੋ ਸਕਦਾ ਜਾਦੇ ਵੀ ਗਾਇਕ ਵੱਡਾ ਵੀ ਹੋਵੇ ਕੋਈ ਨਹੀਂ ਪਤਾ ਮੋਟਰਸਾਈਕਲ ਇੱਥੇ ਛੱਡ ਗਏ ਆ ਮੋਟਰਸਾਈਕਲ ਇੱਥੇ ਛੱਡ ਕੇ ਟਰਾਂਸਫਰ ਹੇਠਲੇ ਤੇ ਉਹ ਟਰਾਂਸਫਰ ਲਾ ਲਿਆ ਫਿਰ ਥੱਲੇ ਗਏ ਟਰਾਂਸਫਰ ਲਾ ਕੇ ਸੁੱਟ ਗਏ ਆ ਤੁਸੀਂ ਮਗਰ ਫਿਰ ਭੱਜੇ ਉਹਨਾਂ ਦੇ ਅਸੀਂ ਮਗਰ ਭੱਜੇ ਮੋਟਰਸਾਲ ਛੱਡ ਕੇ ਦੂਜੇ ਭੱਜ ਗਏ ਬੰਦੇ ਪਤਾ ਲੱਗਾ ਕੌਣ ਆ ਨਹੀਂ ਕੋਈ ਪਤਾ ਨਹੀਂ ਲੱਗਾ ਇਹ ਕੀ ਮੰਗ ਕਰੋਗੇ ਹੁਣ ਮੰਗ ਸਰਕਾਰ ਤੋਂ ਇਹ ਕਰਦ ਦੇਗੇ ਬੰਦੇ ਪਤਾ ਲੱਗੇ ਤੇ ਪਰਚਾ ਠੋਕੇ ਹੋਣਾ ਚਾਹੀਦਾ ਮੇਰਾ ਨਾਮ ਜੀ ਅਵਤਾਰ ਸਿੰਘ ਮੈਂ ਕਿਸਾਨ ਜੂਨੀਅਨ ਦੇ ਵਿੱਚ ਵੀ ਨਾਲ ਜਾਂਦਾ ਧਰਨਿਆਂ ਦੇ ਵੀ ਜਾਂਦਾ ਨਾਲ ਮੈਂ ਮੈਂਬਰ ਵੀ ਹਾਂ ਜੀ ਕੀ ਮੰਗ ਕੀ ਕਰੇ ਹੋਇਆ ਮਸਲਾ ਇਹ ਜੀ ਰਾਤ 10:00 10:00 ਦਾ ਟਾਈਮ ਆ ਇਹ ਅਨੂਸੋਨੀ ਬਹਿਗ ਲਗਾ ਇੱਥੇ ਟਰਾਂਸਫਰਰਾਂ ਚੋਰ ਲੌਣ ਪੈ ਗਏ ਆ ਤੇ ਇਹਨਾਂ ਨੇ ਮੁੜ ਕੇ ਸਾਨੂੰ ਵੀ ਫੋਨ ਕੀਤੇ ਆ ਵੀ ਦੋ ਬੰਦੇ ਢਾੜੀ ਬੰਬੀ ਵਾਲ ਤੇ ਵੀ ਉੱਥੇ ਖਲੋਤੇ ਆ ਤੇ ਜੋ ਟ੍ਰਾਫਿਕ ਸਾਡੇ ਆਲੇ ਦੇ ਆ ਵੀ ਬੰਦੇ ਚੜੀ ਫਿਰਦੇ ਆ ਉਧਰੋਂ ਅਹੀਂ ਭੱਜੇ ਆ ਤੇ ਉਧਰ ਇਹਨਾਂ ਲਲਕਾਰੇ ਮਾਰਤੇ ਇੱਥੋਂ ਦੇ ਉਹ ਮੋਟਰਸਾਈਕਲ ਇੱਥੇ ਛੱਡ ਕੇ ਤੇ ਆਪ ਐ ਨੂੰ ਭੱਜ ਗਏ ਆ ਕਿੰਨੇ ਕੁ ਜਾਣੇ ਇਹ ਇਹ ਤਕਰੀਬਨ ਇਹਨਾਂ ਨੇ ਦੱਸਨ ਦਾ ਮੂਜੂਬ ਆ ਪਰ ਮਤਲਬ ਤਿੰਨ ਕਿ ਜਾਣੇ ਆ ਕੇ ਬੰਦੇ ਤੇ ਤਿੰਨ ਜਾਣੇ ਨਹੀਂ ਬੰਦੇ ਤੇ ਜ਼ਿਆਦਾ ਹੋਣਗੇ ਜੀ ਇਹਨਾਂ ਦੇ ਨਾਲ ਆ ਬੰਦੇ ਦਾ ਬਹੁਤ ਜਿਆਦਾ ਵੱਡਾ ਗੈਂਗ ਹੋਊਗਾ ਤਾਰ ਕੇ ਕਿਦਾਂ ਸਾਡੇ ਆਪ ਸੂਣ ਸੂਣਾਂ ਦਾ ਟਰਾਂਸਫਰ ਲੱਥਾ ਉਦੋਂ ਰਾਤ ਇੱਕੇ ਰਾਤ ਤਿੰਨ ਟਰਾਂਸਫਰ ਸਾਡੀ ਉਦੋਂ ਚੋਰੀ ਹੋਏ ਬੰਦਾ ਇੱਕੋ ਤਿੰਨ ਹੋਣ ਤੇ ਇਹਨੇ ਟਰਾਂਸਫਰ ਮਲਾ ਨਹੀਂ ਸਕਦੇ ਉਹ ਇਹ ਬੰਦੇ ਬਹੁਤ ਜਿਆਦਾ ਨਾਲ ਗੈਂਗ ਇਹਨਾਂ ਨੇ ਇਕੱਠਾ ਬਣਾਇਆ ਕੀ ਮੰਗ ਕਰੋਗੇ ਉਹਨਾਂ ਮੰਗ ਸਾਡੀ ਇਹੋ ਹੀ ਆ ਵੀ ਪੁਲਿਸ ਨੂੰ ਅਸੀਂ ਦਿਖਾ ਦਿੱਤੀ ਹੋਈ ਹੈਗੇ ਤੇ ਪਹਿਲਾਂ ਵੀ ਇੱਕ ਸੂਣ ਸੂਣ ਦੀ ਐਫਆਈਆ ਦਰਜ ਕਰਾਈ ਆ ਤੇ ਇਹ ਵੀ ਜਿਹੜਾ ਚੋੜਾ ਉਹਨੂੰ ਛੇਤੀ ਛੇਤੀ ਫੜਿਆ ਜਾਵੇ ਤੇ ਇਹ ਪਤਾ ਲੱਗੇ ਪਛਾਣ ਤਾਂ ਕਿ ਇਹਨਾਂ ਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਆ ਇਹ ਜਿਹੜਾ ਸਮਾਨ ਹੈ ਟਰਫਰਮ ਵਿੱਚੋਂ ਕੱਢ ਕੇ ਕਿੱਥੇ ਵੇਚਦੇ ਆ ਤੇ ਕਿਹਨੂੰ ਦਿੰਦੇ ਆ ਤੇ ਲੈਂਦਾ ਕੌਣ ਆ ਇਹ ਸਾਰਾ ਜਿਹੜਾ سلسلہ ਇਹ ਸਾਰਾ ਕੁਝ ਇਹ ਉਹ ਨਹੀਂ ਜਫੇਬੰਦੀ ਨਾਲ ਵੀ ਸਲਾਹ ਕਰਨੀ ਹੈ ਜਫੇਬੰਦੀ ਜੋ ਵੀ ਸਾਨੂੰ ਕਹੂਗੀ ਜਫੇਬੰਦੀ ਦੇ ਮੁਤਾਬਕ ਅਸੀਂ ਚੱਲਾਂਗੇ ਉਹ ਨਜ਼ਰ ਅਸੀਂ ਬਹਿਣਾ ਨਹੀਂਗਾ ਜੀ ਨਜ਼ਰ ਜਫੇਬੰਦੀ ਸਾਨੂੰ ਕਹੂਗੀ ਉਹ ਨਜ਼ਰ ਅਸੀਂ ਤਾਂ ਆਪਣੇ ਝੰਡੇ ਖੜੇ ਰੱਖਣੇ ਰੱਖਣੇ ਆ ਇਹਨਾਂ ਨੂੰ ਚੋਰਾਂ ਨੂੰ ਫੜਾ ਕੇ ਫੇਰ ਹੀ ਪਛਾੜ ਆਣੀ ਹੋਣੀ ਆ